ਠੀਕ ਹੈ ਜੀ।
ਸਟੈਂਡਰਡ ਜਿਹੜਾ ਹੈਗਾ ਨੰਬਰ ਇੱਕ ਹੈ ਮਸ਼ੀਨ ਦੇ ਵਿੱਚ, ਟਰੈਕਟਰ ਡਿਵਨ ਕੰਬਾਈਨ ਦੇ ਵਿੱਚ, ਟਰੈਕਟਰ ਡਿਵਨ ਕੰਬਾਈਨ ਦੇ ਵਿੱਚ।
ਜਿਹੜੀ ਟਰੈਕਟਰ ਜੀ ਜੀ
ਤੇ ਸਭ ਤੋਂ ਜ਼ਿਆਦਾ ਮਸ਼ੀਨ ਜਿਹੜੀ ਹੈ ਅਸੀਂ ਸਾਊਥ ਦੇ south Indian south South India 'ਚ ਵੇਚਦੇ ਆ, ਜਿਹਦੇ ਵਿੱਚ ਤਾਮਿਲਨਾਡੂ ਹੈ। ਔਰ ਹਰ ਹਰ ਸਾਲ ਜਿਹੜਾ ਹੈਗਾ ਪੰਜ ਸੌ ਤੋਂ ਲੈ ਕੇ ਛੇ ਸੌ ਮਸ਼ੀਨ ਵੇਚਦੇ ਆ ਅਸੀਂ।
ਤਾਮਿਲਨਾਡੂ।
ਜਦੋਂ ਦੇਖਦੇ ਸੀ ਕਿ ਬਾਰਿਸ਼ ਦੇ ਵਿੱਚ ਉਹ ਜਿਹੜੀ ਜਿਹੜੀ ਕੰਬਾਈਨ ਦੀ ਹੈ ਉਹਦੀ ਮਿਆਦ ਵਧਾਉਣ ਵਾਸਤੇ, ਤੇ ਅਸੀਂ ਜਿਵੇਂ ਹੁਣ ਕਟਰਬਾਰ ਦੀ ਜਿਹੜੀ ਚਾਦਰ ਹੈ ਉਹ ਨਿਚਲੀ ਚਾਦਰ ਹੈ, ਨਿਚਲੀ ਚਾਦਰ ਜਿਹੜੀ ਹੈਗੀ ਹੈ ਉਹ ਸਟੀਲ ਦੀ ਲਾਤੀ ਹੈ।
ਹਾਂਜੀ ਜੀ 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 ਹੂੰ ਓਕੇ, ਜਿਹੜਾ ਕਸਾਈ ਵਾਲਾ ਪਾਰਟ ਆ ਗਿਆ
ਉਹਦੇ ਉਹ ਤੋਂ ਬਾਅਦ ਜਿਹੜਾ ਹੈਗਾ ਫੀਡਰ ਹੈ, ਫੀਡਰ ਦੇ ਥੱਲੇ ਚੈਨਾਂ ਚੱਲਦੀਆਂ, ਉਹਦੇ ਨਾਲ ਘਸ ਜਾਂਦਾ ਸੀ ਉਹ।
ਜੀ, ਘਸ ਜਾਂਦਾ ਜੀ, ਘਸ ਜਾਂਦਾ।
ਜਿਹੜਾ ਹੈਗਾ ਅਸੀਂ ਚਾਦਰ ਜਿਹੜੀ ਹੈ ਪੂਰੀ ਸਟੇਨਲੈਸ ਸਟੀਲ ਦੀ ਲਾਤੀ।
ਉਹ ਸਟੀਲ ਆ ਗਿਆ, ਐਲੀਵੇਟਰ ਆ ਗਏ ਜੀ।
ਐਲੀਵੇਟਰ ਜਿਹੜੇ ਹੈਗੇ ਆ, ਐਲੀਵੇਟਰ ਵੀ ਜਿਹੜੇ ਥੱਲੇ ਵਾਲੇ ਹੈਗੇ ਆ, ਥੱਲੇ ਵਾਲੀ ਪਲੇਟ ਹੈ ਉਹ ਵੀ ਸਟੀਲ ਦੀ ਲਾਤੀ।
ਹਾਂਜੀ, ਠੀਕ ਹੈ ਜੀ।
ਕਈ ਮਾਡਲ ਦੇ ਵਿੱਚ ਜੇ ਕਸਟਮਰ ਮੰਗਦਾ ਤਾਂ ਅਸੀਂ ਐਲੀਵੇਟਰ ਪੂਰੇ ਵੀ ਸਟੀਲ ਵਾਲੇ ਦੇ ਦਿੰਦੇ ਹੈਗੇ, ਫੁੱਲ ਵੀ ਕਰ ਦਿੰਦੇ ਹੈਗੇ ਆ।
ਓਕੇ, ਪੂਰੇ ਫੁੱਲ ਵੀ ਕਰ ਦਿੰਦੇ। ਠੀਕ ਹੈ ਜੀ।
ਜਿੱਥੇ ਇੰਜਣ ਦੀ ਮਾਊਂਟਿੰਗ ਕੀਤੀ ਹੈ ਉਹ ਵੀ ਸਟੇਨਲੈਸ ਸਟੀਲ ਹੈਗੀ ਹੈ।
ਉਹ ਸਟੀਲ ਦੇ ਜੀ।
ਟੈਂਕ ਹੈ ਉਹ ਵੀ ਸਟੇਨਲੈਸ ਸਟੀਲ ਦਾ ਹੈਗਾ।
ਹੂੰ ਜਿੱਥੇ ਮਤਲਬ ਬਰਮ ਚੱਲਣੇ ਆ, ਬਰਮ ਬਾਡੀ ਜਿੱਥੇ ਵੀ ਹੋਈ।
ਹਾਂ, ਹੁਣ ਜਿੱਥੇ ਬਾਰਿਸ਼ ਤੋਂ ਬਚਾਉਣ ਵਾਸਤੇ ਪੂੰਛ ਹੈ, ਪੂੰਛ ਦਾ ਜਿਹੜਾ ਸਰਫੇਸ ਸੀ ਉਹ ਸਾਰਾ ਕਰੋਸ਼ਨ ਨਾਲ ਭਰ ਜਾਂਦਾ ਸੀ, ਉਹ ਵੀ ਅਸੀਂ ਸਟੇਨਲੈਸ ਸਟੀਲ ਦਾ ਉਹ ਕਰਦੇ।
ਓਕੇ, ਉਹ ਵੀ ਸਟੀਲ ਦਾ ਕਰਤਾ ਆਪਣਾ। ਠੀਕ ਹੈ ਜੀ। ਤੇ ਪੇਂਟ ਦੀ ਗੱਲ ਕਰੀਏ ਆਪਾਂ, ਪੇਂਟ ਕਿਹੜਾ ਵਰਤ ਰਹੇ ਹਾਂ ਜੀ?
ਪੇਂਟ ਪੀਯੂ ਪੇਂਟ ਕਰਦੇ ਹਾਂ ਜੀ ਆਪਾਂ ਇੱਥੇ।
ਅੱਛਾ, ਜਿਹੜਾ ਉਹ ਬਲਾਸਟ ਕਰਕੇ ਮਤਲਬ ਕਹਿੰਦੇ ਨੇ, ਹਨਾ।
ਹਾਂਜੀ ਹਾਂਜੀ।
ਲਓ ਜੀ ਮਿੱਤਰੋ, ਕਿਸਾਨ ਮੇਲਾ ਰਾਜਪੁਰੇ, ਰੌਣਕਾਂ ਲੱਗੀਆਂ ਪਈਆਂ ਜੀ। ਅੱਜ ਸਾਰੇ ਸਾਡੇ YouTube family ਵੀ ਨਾਲ, ਸਾਡੇ ਬੜੇ ਵੀਰ ਹੋਣੀ ਜਿੰਨੇ ਵੀ ਅੱਜ ਮੇਲੇ ਤੇ ਪਹੁੰਚੇ ਹੋਏ ਆ, ਐਮ ਜੀ ਗਰੁੱਪ ਦੀ ਸਟਾਲ ਤੇ ਪਹੁੰਚੇ ਆ ਜੀ। ਸੋ ਬਹੁਤ ਰੌਣਕ ਮੇਲਾ ਚੱਲ ਰਿਹਾ, ਬੜੇ ਵੀਰ ਆ ਰਹੇ ਆ, ਬੜਾ ਪਿਆਰ ਮਿਲ ਰਿਹਾ। ਕੁਆਲਿਟੀਆਂ ਵੀ ਤੁਹਾਨੂੰ ਦਿਖਾਵਾਂਗੇ ਕੀ ਕੀ ਚੀਜ਼ਾਂ ਇੱਥੇ ਆਈਆਂ ਵੀ। ਬਾਕੀ ਰੌਂਡੀ ਗੇੜਾ ਵੀ ਲਈਏ ਇੱਕ ਆਪਾਂ, ਹਨਾ? ਹਾਂ ਗੋਗੀ ਮਾਰਿਆ ਗੇੜਾ ਇੰਨੇ, ਫਿਰ ਅਸੀਂ ਅਸੀਂ ਕਰਦੇ ਹਾਂ। ਗਿੱਲ ਵੀਰਾ ਸਾਡੇ ਦਰਮਿਆਨ ਪਹੁੰਚਿਆ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਭਰਾਵਾਂ ਦਾ।
ਨਿੰਦਰ ਰਤੋਂ ਬਾਈ, ਹੋਰ ਸੇਵਾ ਪਾਣੀ ਦੱਸੋ।
ਸੇਵਾ ਹੀ ਸੇਵਾ ਜੀ।
ਤੇ ਬਾਕੀ ਵੀਰ ਉਹ ਨਹੀਂ ਆਏ ਆ ਜੀ। ਤੇ ਅੱਜ ਸਾਡਾ ਚਾਚਾ ਇਹ ਬਾਈ ਹਰੇਕ ਵਾਰ ਰਹਿ ਜਾਂਦਾ, ਲਾਂਭਾ ਦੇ ਦਿੰਦਾ, ਕਹਿੰਦਾ ਤੁਸੀਂ ਮੈਨੂੰ ਨਹੀਂ ਮਿਲ ਕੇ ਜਾਂਦੇ ਹੈ। ਚਾਚੇ ਹੋਰ ਸੇਵਾ ਪਾਣੀ?
ਹਾਂ, ਹੋ ਗਿਆ ਜੀ ਸਾਰਾ ਕੁਝ ਓਕੇ, ਸਭ ਕੁਝ ਮਿਲ ਗਿਆ ਜੀ।
ਠੰਡਾ ਤੱਤਾ, ਸਰੀਰ ਗਰਮ ਹੋਇਆ ਪਿਆ ਤੇਰਾ।
ਹਾਂ, ਸਰੀਰ ਤਾਂ ਗਰਮ ਹੀ ਰਹਿੰਦਾ ਜੀ ਮੇਰਾ।
ਪੱਖੇ ਥੱਲੇ ਨੂੰ ਆ ਫਿਰ, ਮੂਹਰੇ ਨੂੰ ਆ, ਪੱਖੇ ਕੋਲ ਨੂੰ ਆ ਤੂੰ
ਨਹੀਂ, ਪੱਖਾ ਮੇਰੇ ਕੋਲ ਲਾਇਆ ਹੋਇਆ।
ਇੱਧਰ ਆ ਵੀ ਬਹੁਤ ਵਧੀਆ ਚੀਜ਼ ਹੈ।
ਹਾਂ, ਪੱਖਾ ਮੇਰਾ ਲਾਇਆ ਹੋਇਆ ਇਹ ਮੈਂ।
ਹੂੰ ਹੋਰ ਵੀਡੀਓ ਵੀਡੀਓ ਕੋਈ ਕਰੀ ਕਿਤੇ ਹੁਣ?
ਹਾਂ, ਕਰ ਲਈ।
ਉਰੇ ਵੀ ਬਣਾਉਣੀ ਹੈ ਆਪਣੀ ਸਮਾਨ ਦੀ ਬਣਾਉਣੀ ਅੱਜ ਆਪਾਂ ਨੇ।
ਹਾਂ, ਇੱਥੇ ਹੀ ਬਣਾਉਂਦੇ ਆਪਾਂ। ਹਾਂ ਹਾਂ, ਇੱਥੇ ਹੀ ਬਣਾ।
ਸਮਾਨ ਕਿਵੇਂ ਲੱਗਿਆ ਪਹਿਲਾਂ
ਸਮਾਨ ਬਹੁਤ ਵਧੀਆ, ਖੁੱਲ੍ਹਾ ਡੁੱਲੀ ਰੌਣਕ ਮੇਲਾ, ਖੁੱਲ੍ਹੀ ਡੁੱਲੀ ਜਗ੍ਹਾ ਹੈ।
ਰੌਣਕ ਮੇਲਾ? ਹਾਂ, ਰਿਸਪੌਂਸ ਤੂੰ ਕਿੰਨਾ ਕੁ ਟਾਈਮ ਹੋਇਆ ਤੁਹਾਨੂੰ ਆਏ ਨੂੰ ਇੱਥੇ, ਕਿਵੇਂ ਲੱਗਦਾ ਹੈ?
ਖਾਨੇ ਥੋੜ੍ਹੀ ਜਿਹੀ ਜਗ੍ਹਾ ਤੰਗ ਸੀਗੀ। ਸਾਨੂੰ ਹੋ ਗਏ ਦੋ ਤਿੰਨ ਘੰਟੇ ਅਤੇ ਅਸੀਂ ਤਕਰੀਬਨ ਸਾਰਾ ਹੀ ਘੁੰਮ ਕੇ ਦੇਖਿਆ, ਸਾਨੂੰ ਤਾਂ ਸਾਰੇ ਹੀ ਵਧੀਆ ਲੱਗਿਆ।
ਹਾਂ
ਅਤੇ ਹੁਣ ਇੱਥੇ ਵੀ ਐਮ ਜੀ ਵਾਲਿਆਂ ਦੇ ਵੀ ਆਏ ਹਾਂ, ਇਹਨਾਂ ਦੇ ਵੀ ਪ੍ਰੋਡਕਟ ਦੇਖਦੇ ਹਾਂ ਅਤੇ ਇਹਨਾਂ ਦੀ ਵੀ ਵੀਡੀਓ ਬਣਾ ਕੇ ਦੱਸਦੇ ਹਾਂ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ ਕਿ ਨਹੀਂ? ਹਾਂਜੀ।
ਹੋਰ ਗਿੱਲ ਵੀਰੇ ਠੀਕ ਠਾਕ ਹੋ?
ਬਹੁਤ ਵਧੀਆ ਜੀ। ਹਾਂਜੀ, ਬਹੁਤ ਵਧੀਆ ਜੀ, ਚੜ੍ਹਦੀ ਕਲਾ।
ਫਸਲਵਾੜੀ
ਠੀਕ ਆ।
ਕੱਲ ਨਹੀਂ ਆਏ ਤੁਸੀਂ?
ਕੱਲ੍ਹ ਬਾਈ ਜੀ ਪਿੰਡੇ ਕੰਮ ਸੀਗੇ।
ਅੱਛਾ ਪਿੰਡ ਸੀ, ਠੀਕ ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਹਾਂ। ਅੱਜ ਮੈਂ ਕਿਹਾ ਵੀ ਬਾਈ ਉਹਨਾਂ ਦੇ ਦਰਸ਼ਨ ਕਰਕੇ ਆਈਏ।
ਨਾ ਨਾ ਜ਼ਰੂਰ ਜੀ ਜ਼ਰੂਰ। ਅੱਜ ਬਾਈਆਂ ਨੂੰ ਸਪੈਸ਼ਲ ਫੋਨ ਕਰਿਆ ਸੀ ਮੈਂ ਵੀ ਆਉਣਾ ਇੱਥੇ, ਜ਼ਰੂਰ ਆਉਣਾ।
ਹਾਂਜੀ
ਕੱਲ ਵੀ ਕਈ ਵੀਰ ਆਪਣੇ ਆਏ ਨੇ ਜਿਹੜੇ ਵੀਡੀਓ ਬਣਾਉਂਦੇ ਨੇ, ਸੇਵਕ ਵੀਰ ਨਹੀਂ ਹੋਏ ਹਨਾ, ਹੋਰ ਜਿੰਨੇ ਵੀ ਦੂਰੋਂ ਦੂਰੋਂ ਬਠਿੰਡੇ ਸਾਈਡ ਤੋਂ ਆਏ ਤੇ।
ਹਾਂਜੀ। ਢਿੱਲੋਂ ਵੀਰ ਉਹਨਾਂ ਨਾਲ ਪਿਆਰ ਬਹੁਤ ਹੈ ਜੀ ਸਾਡਾ।
ਨਾ ਪਿਆਰ ਹੈ, ਪਿਆਰ ਹੈ ਜੀ, ਬਿਲਕੁਲ
ਹਾਂਜੀ ਹਾਂ, ਪਿਆਰ ਸਤਿਕਾਰ ਖਿੱਚ ਕੇ ਲਿਆਉਂਦਾ ਹੈ।
ਪਿਆਰ ਸਤਿਕਾਰ ਜੀ।
ਹਾਂਜੀ
ਹੁਣ ਕੰਬਾਈਨਾਂ ਦੇ ਵੀ ਅੱਜ ਕੁਛ ਕੁ ਆਪਾਂ ਕਵਰ ਕਰਾਂਗੇ ਤੇ ਅੱਜ ਸਟੇਜ ਵੱਲ ਨੂੰ ਵੀ ਚੱਲਦੇ ਹਾਂ, ਸਟੇਜ ਦਾ ਵੀ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਸਾਰਾ ਮੇਲੇ ਦਾ ਨਾ ਰੰਗ ਤਮਾਸ਼ੇ।
ਹਾਂਜੀ
ਹੋਰ ਨਿੰਦਰ ਬਾਈ, ਸਿਹਤਾਂ ਠੀਕ ਹੈ?
ਵਧੀਆ ਵਧੀਆ ਵੀਰੇ, ਹਾਂ ਚੱਲੀ ਜਾਂਦਾ ਕੰਮ।
ਹੋ ਗਈ ਰਿਪੇਅਰ ਪੂਰ? ਠੀਕ ਹੈ, ਆਜੋ ਇੱਕ ਵਾਰ ਲਾਈਏ ਫਿਰ ਆਪਾਂ ਗੇੜਾ, ਹੈਨਾ?
ਹਾਂਜੀ
ਆਜੋ ਜੀ ਆਜੋ। ਅਣਖ ਚੋਂ ਅਣਖ ਚੋਂ ਤੁਸੀਂ ਸਾਡੀ ਚੰਗੀ ਤੁਸੀਂ ਰੇਲ ਬਣਾਈ ਹੈ।
ਅਣਖ ਜੀ। ਨਾ ਨਾ ਰੇਲ ਕਾਹਨੂੰ, ਇਹ ਤਾਂ ਸਲਾਹ ਹੀ ਦਿੱਤੀ ਹੈ ਜੀ ਤੁਹਾਨੂੰ।
ਹਾਂ ਅੱਜ
ਹੋਰ ਜੀ ਸਤਿ ਸ਼੍ਰੀ ਅਕਾਲ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੀਰੇ?
ਰੇਲ ਤਾਂ ਐਂ ਹੁੰਦੀ ਹੈ, ਜੇ ਗਲਤ ਬੋਲੇ ਹੋਈ ਚੱਲ ਨਾ।
ਬਾਈਆਂ ਨੇ ਨਾ ਵੀਡੀਓ ਬਣਾਈ ਤੇ ਇੱਕ ਕਹਿੰਦੇ ਵੀ ਤੁਸੀਂ ਝੋਲੀਆਂ ਨਾਲ ਰੇਹ ਪਾਉਂਦੇ ਹੋ, ਕਹਿੰਦਾ ਵੀ ਇਹ ਬਠਿੰਡੇ, ਬਠਿੰਡਾ ਸੀ ਕਿਹੜੇ, ਬਠਿੰਡਾ ਏਰੀਆ,
ਬਠਿੰਡਾ ਜੀ।
ਸਾਡੇ ਵੀ ਵੈਸੇ ਝੋਲੀਆਂ ਨਾਲੇ ਪਾਉਂਦੇ ਆ। ਹਾਂ ਝੋਲੀ ਨਾਲੇ ਪਾਉਂਦੇ।
ਝੋਲੀਆਂ ਨਾਲ ਹਨਾ।
ਸਾਡੇ ਉਹ ਲਾਈਟ ਤੇ ਝਲੂੰਗਾ ਬਣਾ ਕੇ ਪਾਉਂਦੇ ਆ ਜੀ।
ਇਹ ਅਸੀਂ ਇਹ ਦੂਆ ਬਣਾਉਂਦੇ ਆ,
ਅੱਛਾ ਜੀ। ਇਹ ਬਾਈ ਵਰਗੇ ਜਿਵੇਂ ਮੁੱਕਾ ਪਾ ਕੇ ਗਲ 'ਚ ਤੇ ਐਂ ਬੰਨ ਕੇ ਚਾਦਰਾ ਬਣਾ ਕੇ।
ਅਸੀਂ ਚਾਦਰੇ ਦੀ ਬਣਾਉਂਦੇ ਆ। ਹਾਂ
ਹਾਂ,
ਠੀਕ ਆ।
ਬਾਈ ਕਹਿੰਦਾ ਐਂ ਪਾਓ, ਮਾ ਅਸੀਂ ਸਿੱਖੇ ਹੀ ਉਵੇਂ ਆ,
ਉਹ ਤੁਰਨਾ ਨਹੀਂ, ਤੁਰਨਾ ਸੌਖਾ ਹੀ ਹੋ ਜੂਵੇਂ।
ਹਾਂ ਸਿੱਖੀ ਆ।
ਸਾਨੂੰ ਤਾਂ ਬਹੁਤ ਸੌਖਾ ਲੱਗਦਾ ਨਾ, ਢਿੱਡ ਵੜਦੀ ਨਾ ਬਾਂਹ, ਨਾ ਬਾਂਹ ਵੜਦਾ ਉਹ।
ਸਾਨੂੰ ਝਲੂੰਗਾ ਚੱਕ ਵੀ ਔਖਾ ਲੱਗਦਾ ਜੀ ਉਹਦਾ। ਅੱਛਾ ਜੀ।
ਹਾਂ
ਹਾਂ ਬਾਂਹ ਨਹੀਂ ਵੜਦਾ, ਐਂ ਚਾਦਰੇ ਪੜ ਲੈਣਾ।
ਬਾਂਹ ਤਾਂ ਅਸੀਂ ਹੁਣ ਉਹ ਚਮੜੇ ਵਾਲੇ ਬਣਾ ਕੇ ਲਏ ਸੀ, ਉਹਨਾਂ ਨੇ ਵੜਦੇ ਬਾਂਹ ਵਧੀਆ ਬਣੇ ਜੀ।
ਠੀਕ ਹੈ ਬਾਈ, ਠੀਕ ਹੈ। ਉਹ ਤਜਰਬਾ ਆ ਜਾਂਦਾ ਨਾ ਜਿਵੇਂ ਜਿਵੇਂ, ਹਨਾ।
ਭਰਾ ਕਹਿੰਦੇ ਬਾਈ ਢਿੱਲੋਂ ਨੂੰ ਅਟੈਕ ਕਰ ਦੇਣਾ, ਲੈ ਹੁਣ ਕਰ ਦਿੰਦੇ ਜੀ, ਖੇਤ ਖੜੇ ਸੀਗੇ ਅਸੀਂ।
ਨਾ ਨਾ ਬਹੁਤ ਵਧੀਆ ਕਰਿਆ ਬਿਲਕੁਲ। ਹੋਰ ਚਾਚੀ ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਹੈ?
ਠੀਕ ਠਾਕ। ਦੇਖੋ ਚੀਜ਼ ਕਿੰਨਾ
ਬਸ ਵਧੀਆ ਜੀ ਵਧੀਆ, ਲੋਕ ਦੇਖ ਰਹੇ ਲੋਕਾਂ ਦੀ ਉਹ ਹੈ।
ਪੰਦਰਾਂ ਤਾਂ ਕੱਲ੍ਹ ਬੁੱਕ ਕਰ ਲਏ ਜੀ, ਛੱਡ ਨਹੀਂ ਤੇਰੇ, ਕਹਿੰਦੇ ਅੱਜ ਹੀ ਅਸੀਂ ਲੈ ਕੇ ਜਾਣਾ।
ਅੱਛਾ ਜੀ।
ਬਿਲਡ ਕੁਆਲਿਟੀ ਇਹਦੀ ਜੋ ਆ, ਆਹ ਜੱਫਾ ਜੁੱਫਾ ਬੜਾ ਸਮੂਥ ਹੈ ਪਿਆ।
ਆ ਬਾਈ ਦੇਖ ਕੇ ਆਏ ਨੇ।
ਆ ਪਿੰਨ ਪਾਇਆ ਵਾ ਉਧਰ ਦੇਖਿਓ।
ਪਾਇਆ ਬਾਈ, ਪਾਇਆ ਬਾਈ।
ਹਾਂ ਪਿੰਨ ਕਰਕੇ ਥੋੜਾ ਪਿੰਨ ਕੱਢਿਓ, ਪਿੰਨ ਕੱਢਿਓ।
ਕੱਢੇ ਬਾਈ।
ਹਾਂ ਬਸ ਬਸ ਹਾਂ ਹਾਂ ਬਸ ਆ ਆ ਦੇਖੋ ਇਦਾਂ ਇਹਨੇ ਵਰਕ ਕਰਨਾ, ਚਾਹੇ ਪਰਾਂ ਨੂੰ ਘੁਮਾ ਲਓ ਚਾਹੇ ਇੱਧਰ ਨੂੰ ਘੁਮਾ ਲਓ।
ਆਹ ਲਾਸਟ ਹੈ ਨਾ। ਆਹ
ਹੋਲਡਿੰਗ ਇਹਦੀ ਬੜੀ ਸੌਖੀ ਹੈ ਤੇ ਟਾਇਰ ਦੀ ਐਡਜਸਟਮੈਂਟ ਇਹਦੀ, ਜਿੰਨੀ ਕੁ ਆਪਾਂ ਪਟਾਈ ਲੈਣੀ ਹੈ।
ਹਾਂ ਜਿੰਨੀ
ਹੁਣ ਇੰਨੇ ਕੁ ਚ ਵੀ ਸਮਝ ਲਓ ਵੀ ਇਹ ਅੱਧ ਨਾਲੋਂ ਵੱਧ ਫਾਲਾ ਥੱਲੇ ਜਾਣਾ ਇਹ। ਹਾਂ
ਟਾਇਰ ਵੀ ਬੀਕੇਟੀ ਦਾ ਪਾਇਆ, ਦੇਸੀ ਨਹੀਂ ਪਾਇਆ।
ਨਾ ਟਾਇਰ ਵੀ ਕੰਪਨੀ ਦੇ ਹਾਲ। ਅੱਛਾ ਇਹਦੀ ਤੜ ਵਧਾਉਣੀ ਹੈ ਜੀ, ਤੜ ਬਥੇਰੀ ਇਹਦੇ 'ਚ ਫਿਕਸ ਕਰਨਾ ਹੈ। ਆ ਕੱਢ ਦੋ ਥੱਲੇ ਤੇ ਸਿੱਧਾ ਨਟ ਪਾ ਦੋ, ਤੁਹਾਨੂੰ ਫਿਕਸ ਹੋ ਜਾਣਾ ਇਹ ਫਾਲਾ ਲਾ। ਇਹ ਜੜ ਜੁੜ ਤੇ ਲਵਾਇਆ ਜੀ ਇਸ ਵਾਰ, ਪਹਿਲੀ ਵਾਰ ਆ ਮੈਂ ਕਰਾਇਆ ਮੈਂ ਵੀ ਜਿਵੇਂ ਕਦੇ ਵਾਰ ਦਰਖਤਾਂ ਦੇ ਆਲੇ ਦੁਆਲੇ ਇਹ ਹੈ ਟਾਈਟ ਆ, ਇੰਨੀ ਸੌਖਾ ਜਿਹਾ ਨਹੀਂ ਖੁੱਲਦਾ ਇਹ ਪਿੱਛੇ ਨੂੰ, ਪਰ ਜਿੰਨੀ ਜੇ ਜ਼ਿਆਦਾ ਉਹਦੇ 'ਚ ਬਣਦਾ।
ਹਾਂ ਹਾਂ, ਇਹਦੇ ਚ ਲਾਜ਼ਮੀ ਚਾਹੀਦਾ ਮੇਨ ਰੋਡ ਜ਼ਿਆਦਾ ਹੈ।
ਪਹਿਲਾਂ ਸਿੰਗਲ ਉਹਦੇ 'ਚ ਤੇ ਜੀ ਬੁਸ਼ 'ਚ ਇਹ ਡਬਲ ਕਰਵਾਤਾ ਆਪਾਂ ਨੇ, ਠੀਕ ਹੈ। ਇੱਥੋਂ ਤਿੰਨ ਇੰਚੀ ਪਾਈਪ ਤਾਂ ਉਹਦੇ ਚਾਰ ਇੰਚੀ ਪਾਈਪ ਕਰਾਤਾ ਆਪਾਂ ਨੇ ਗੱਬੇ ਵੀ ਚਾਸੀ ਨੂੰ ਐਨ ਸਪੋਰਟ ਰਹੇ ਤਕੜੀ, ਠੀਕ ਹੈ ਜੀ। ਹਿੱਚ ਆਪਾਂ ਨੇ ਪੂਰੀ ਹੈਵੀ ਕਰਵਾਤੀ ਤੇ ਮੂਹਰੇ ਵਾਲੇ ਜੱਫੇ ਆ ਜਿਹੜੇ ਉਹਨਾਂ 'ਚ ਵੀ ਬੁਸ਼ ਪਵਾਇਆ ਜੀ ਆਪਾਂ ਨੇ, ਜਿੱਥੇ ਥੱਲੇ ਪਿੰਨ ਪੈਣਾ ਨਾ ਬੁਸ਼ ਸਿਸਟਮ ਉਹਨਾਂ 'ਚ ਵੀ।
ਹਾਂ ਹਾਂ।
ਐ ਨਹੀਂ ਆ ਵੀ ਪੱਤੀ 'ਚ ਢਿੱਲ ਜੀ ਪੈ ਜੂਗੀ, ਉੱਪਰ ਡਬਲ ਪੱਤੀ ਕਰਾਤੀ ਇੱਧਰ ਵੀ, ਮੈਂ ਇੱਥੇ ਵੀ ਨਹੀਂ ਝਟਕੇ ਜੇ ਮਾਰੂ, ਟੋਪਲਿੰਗ ਨਹੀਂ ਢਿੱਲੀ ਰਹੂਗੀ ਆਪਣੀ। ਐਨ ਪਿੰਨਾਂ ਦੀ ਫਿਟਿੰਗ ਵੀ ਦੇਖ ਲਓ, ਐਨ ਪੂਰੀ ਸਾਲੀ ਜੈਨੂਅਨ ਹੈ। ਗਰੀਸਿੰਗ ਪੁਆਇੰਟ ਹੈ ਇਹਨਾਂ ਦੇ ਵਿੱਚ, ਗਰੀਸ ਵੀ ਹੁੰਦੇ ਆ ਇਹ, ਠੀਕ ਹੈ ਜੀ।
ਹੂੰ ਹੂੰ।
ਬਾਕੀ ਜੇ ਇਹ ਤੋਂ ਬੜੇ ਜਾਂਦੇ ਆ ਸਤਾਰਾਂ ਦੇ ਮਤਲਬ ਬੜੇ ਜਾਂਦੇ, ਫਿਰ ਉਹ ਜੈਕ ਵਾਲੇ ਕਰਾਉਣ ਦਾ ਫਾਇਦਾ, ਕਿਉਂਕਿ ਦੋ ਦੋ ਤਿੰਨ ਤਿੰਨ ਫਾਲੇ ਫਿਰ ਫੋਲਡ ਕਰਨੇ।
ਨਾ ਵਧੀਆ ਵਧੀਆ, ਬਹੁਤ ਵਧੀਆ। ਨਾਲੇ ਸੱਤਰ ਉਸ ਦਾ ਟਰੈਕਟਰ ਵੀ ਚਾਹੀਦਾ ਉਹਨਾਂ ਨੂੰ।
ਹਾਂ ਫਿਰ ਉਹਨੂੰ ਟਰੈਕਟਰ ਵੀ ਚਾਹੀਦਾ ਔਰ ਜੈਕ ਵੀ ਚਾਹੀਦਾ ਫਿਰ ਉਹਨਾਂ ਨੂੰ। ਇੰਨੇ ਕੁ ਤੱਕ ਗਿਆਰਾਂ ਤੇਰਾਂ ਦੇ ਗਿਆਰਾਂ ਪੰਦਰਾਂ ਦੇ ਫੋਲਡ ਕਰਨੇ ਵੀ ਸੌਖੇ ਆ, ਇਕੱਲਾ ਬੰਦਾ ਫੋਲਡ ਕਰ ਸਕਦਾ ਇਹਨਾਂ ਨੂੰ।
ਲਓ ਜੀ ਮਿੱਤਰੋ, ਮੇਲੇ ਦਾ ਮਾਹੌਲ ਹੈ ਜਿਹੜਾ ਬਹੁਤ ਜ਼ਿਆਦਾ ਮਤਲਬ ਰਿਸਪੌਂਸ ਮਿਲਿਆ ਹਰੇਕ ਫਰਮ ਤੋਂ, ਜਿੰਨੇ ਵੀ ਖੇਤੀਬਾੜੀ ਇੰਪਲੀਮੈਂਟ ਲੈ ਕੇ ਆਏ ਨੇ ਹਨਾ, ਸਾਰੀਆਂ ਕੰਪਨੀਆਂ ਬਹੁਤ ਖੁਸ਼ ਨਜ਼ਰ ਆ ਰਹੀਆਂ। ਤੇ ਫਿਲਹਾਲ ਆਪਾਂ ਪਹੁੰਚੇ ਹਾਂ ਜੀ ਸਟੈਂਡਰਡ ਸਟੈਂਡਰਡ ਕਾਰਪੋਰੇਸ਼ਨ, ਜਿਹੜੀ ਕਿ ਬਰਨਾਲੇ ਹਨਾ ਬਣਦੀ ਹੈ ਮਸ਼ੀਨ ਸਟੈਂਡਰਡ ਦੀ। ਬਹੁਤ ਸੋਹਣੀ ਮਸ਼ੀਨ ਇਸ ਵਾਰ ਮੇਲੇ ਤੇ ਲੈ ਕੇ ਆਏ ਤੇ ਆਪਾਂ ਕੁਝ ਕਹਿੰਦੇ ਹਾਈਲਾਈਟਾਂ ਜਿਹੜੇ ਉਹ ਆਪਾਂ ਮੈਨੇਜਰ ਸਾਹਿਬ ਤੋਂ ਤੁਹਾਨੂੰ ਦੱਸਦੇ ਹਾਂ। ਸਰ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ ਸਰ।
ਸੋ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ ਸਾਡੇ ਏਰੀਆ ਦੇ ਵਿੱਚ, ਤੇ ਮੇਲੇ 'ਚ ਲੈ ਕੇ ਆਏ ਹੋ, ਕਿਵੇਂ ਰਿਸਪੌਂਸ ਮਿਲਿਆ ਇਸ ਵਾਰ?
ਵਧੀਆ ਵਧੀਆ। ਹਾਂਜੀ ਹਾਂਜੀ ਹਾਂਜੀ, ਤੁਹਾਡਾ ਵੀ ਸਵਾਗਤ ਹੈ। ਰਿਸਪੌਂਸ ਹੈ ਜੀ ਕੁਛ ਕੁ ਜਿਵੇਂ ਸਮੇਂ-ਸਮੇਂ ਦੀ ਲੋੜ ਦੇ ਮੁਤਾਬਕ ਹਰੇਕ ਮਸ਼ੀਨ ਵਾਲਾ ਮਤਲਬ ਸਟੈਂਡਰਡ ਨੇ ਬਹੁਤ ਜ਼ਿਆਦਾ ਡਿਵੈਲਪਮੈਂਟ ਕੀਤੀਆਂ ਹੈਗੀਆਂ, ਨਵੀਂ ਵਰਜਨ 'ਚ ਗਏ ਹੈ, ਸਟੇਨਲੈਸ ਸਟੀਲ 'ਚ ਗਏ ਹੈ, ਜਿਸ ਕਰਕੇ ਮਤਲਬ ਲੋਕਾਂ ਦਾ ਬਹੁਤ ਹੰਗਾਰਾ ਮਿਲਿਆ ਹੈ।
ਜੀ ਜੀ ਬਿਲਕੁਲ ਬਿਲਕੁਲ ਜੀ, ਹਾਂਜੀ, ਠੀਕ ਹੈ ਜੀ
ਲੋਕ ਜਿਹੜੇ ਹੈ ਉਹ ਬਹੁਤ ਜ਼ਿਆਦਾ ਜਿਹੜਾ ਹੈਗਾ ਵਧੀਆ ਰਿਸਪੌਂਸ ਕਰਕੇ ਮਸ਼ੀਨ ਨੂੰ ਖਰੀਦਣਾ ਚਾਹੁੰਦੇ ਹੈ ਫਿਊਚਰ ਦੇ ਵਿੱਚ।
ਜੀ ਬਿਲਕੁਲ। ਤੇ ਹੁਣ ਆਪਾਂ ਸੈਲਫ ਕੰਬਾਈਨ ਦੇ ਵਿੱਚ ਕਿਹੜੀ ਕੰਬਾਈਨ ਆਪਾਂ ਲੇਟੈਸਟ ਇਸ ਵਾਰ ਮੇਲੇ ਤੇ ਆਪਾਂ ਨੇ ਡਿਸਪਲੇ ਕਰੀ ਹੈ, ਕਿਹੜੀ ਹੈ ਜੀ?
ਆਪਾਂ ਲੈ ਕੇ ਆਏ ਜੀ ਸੈਲਫ ਕੰਬਾਈਨ ਦੇ ਵਿੱਚ ਸਟਰਾ ਸੀਰੀਜ਼ ਵਾਲੀ।
ਜੀ
ਸਟਾਰ ਸੀਰੀਜ਼ ਵਾਲੀ ਉਹ ਕੰਬਾਈਨਡ ਜਿਹੜੀ ਮਤਲਬ ਕਿ ਸੁੱਕੀਆਂ ਫਸਲਾਂ ਵੱਢਦੀ ਹੈ, ਲੋਕੀ ਰੁੱਗ ਭਰ ਕੇ ਵੀ ਉਹਦੇ ਵਿੱਚ ਪਾ ਕੇ ਤਾਂ ਵੀ ਉਹ ਜਿਹੜਾ ਹੈਗਾ ਉਹ ਕਰ ਸਕਦੇ ਹੈਗੇ, ਛਨਾਈ ਕਰ ਸਕਦੇ ਆ ਫਸਲਾਂ ਦੀ, ਠੀਕ ਹੈ।
ਜੀ ਠੀਕ ਹੈ ਜੀ ਜੀ, ਫਸਲਾਂ ਦੀ, ਠੀਕ ਹੈ,
ਚਲਦੀ ਦੇ ਵਿੱਚ ਵੀ ਜੋੜ ਕੇ ਕਟਰਵਾਰ ਜੋੜ ਕੇ ਚਲਦੀ ਚਲਦੀ ਮਸ਼ੀਨ ਤੇ ਵੀ ਬਹੁਤ ਜ਼ਿਆਦਾ ਫਸਲਾਂ ਵੱਢ, ਜਿਵੇਂ ਤੁਹਾਡਾ ਹੋ ਗਿਆ ਕਣਕ ਹੋ ਗਈ, ਕਣਕ ਚੱਲਦੇ ਚੱਲਦੇ ਉਹਦਾ ਜਿਹੜਾ ਉਹਦਾ ਫੂਸਾ ਹੈਗਾ ਉਹ ਪਿੱਛੇ ਫੂਸਾ ਜਿਹੜਾ ਹੈਗਾ ਨਾਲ ਦੀ ਨਾਲ ਨਿਕਲ ਜਾਂਦਾ ਹੈਗਾ, ਜਿਹਨੂੰ ਤੁਸੀਂ ਪਰਾਲੀ ਕਹਿ ਦਿੰਦੇ ਹੋ।
ਹਾਂਜੀ, ਇਹਨੂੰ ਸਾਇਲੈਂਟ ਕਰ ਜੀ, ਠੀਕ ਹੈ ਠੀਕ ਹੈ ਜੀ, ਪਰਾਲੀ ਕਹਿ ਦਿੰਦੇ,
ਪਰਾਲੀ ਦੇ ਬਹੁਤ ਘੱਟ ਘੱਟ ਕਚਰਿਆਂ 'ਚ ਬਣਦਾ ਕਚਰਾ।
ਕਚਰਿਆਂ 'ਚ ਵੜ ਦਿੰਦਾ, ਠੀਕ ਹੈ
ਹਾਂ, ਉਹ ਤੋਂ ਬਾਅਦ ਤੁਸੀਂ ਛੋਲੇ ਵੀ ਕਰ ਸਕਦੇ ਹੋ, ਦਾਲਾਂ ਵੀ ਕਰ ਸਕਦੇ ਹੋ।
ਜੀ। ਹੂੰ,
ਜੇ ਤੁਸੀਂ ਮੱਕੀ ਵੀ ਕਰਨੀ ਹੈ ਤਾਂ ਮੱਕੀ ਦਾ ਜਿਹੜਾ ਕਟਰ ਬਾਰ ਲਾਉਣਾ ਪੈਂਦਾ, ਉਹਦੇ ਮੱਕੀ ਦੇ ਕਟਰ ਬਾਰ ਦੇ ਨਾਲ ਮੱਕੀ ਦੇ ਦਾਣੇ ਉੱਥੇ ਚਲੇ ਜਾਣਗੇ, ਉਹਦੀ ਜਿਹੜੀ ਫੂਸਾ ਹੈਗਾ ਉਹ ਪਿੱਛੇ ਚਲਾ ਜਾਏਗਾ।
ਉਹ ਪਿੱਛੇ ਚਲੇ ਜਾਓ। ਜਿਹੜਾ ਇਹ ਮਾਡਲ ਹੈ ਜੀ, ਇਹ ਕਿਹੜਾ ਮਾਡਲ ਹੈ ਆਪਣਾ ਜਿਹੜਾ ਇਹ?
ਹਾਂਜੀ, ਉਹ ਤਰਫ ਜਿਹੜੇ ਜਿੱਥੇ ਆਪਾਂ ਖੜੇ ਆ, ਇਹ ਤਾਂ ਜਿਵੇਂ ਐ ਸਿੰਪਲ ਦੂਜੇ ਕੰਬਾਈਨ ਬਣਾਉਂਦੇ, ਸੀ ਪੰਜ ਸੌ ਚੌਦਾਂ ਮਾਡਲ ਹੈਗਾ
ਅੱਛਾ, ਸੀ ਪੰਜ ਸੌ ਚੌਦਾਂ ਜੀ। ਤੇ ਮੇਲੇ ਤੇ ਆਪਾਂ ਇਹਦਾ ਕੀ ਰੇਟ ਲੈ ਕੇ ਆਏ ਤੇ ਕਿੰਨੇ ਸਟਾਹ ਵਾਕਰਾਂ 'ਚ ਵਰਕ ਕਰਦੀ, ਕਿੰਨੇ ਇੰਚੀ ਮਸ਼ੀਨ ਹੈ ਇਹ
ਇਹ ਜੀ। ਆਪਾਂ ਮੇਲੇ ਤੇ ਜਿਹੜੀ ਹੈ ਇਕਵੰਜਾ ਇੰਚੀ ਮਸ਼ੀਨ ਲੈ ਕੇ ਆਏ ਆ ਜੀ ਇਹ।
ਜੀ?
ਹਾਂਜੀ,
ਤੇ ਇਕਵੰਜਾ ਇੰਚੀ ਮੇਲੇ ਤੇ ਰੇਟ ਹੈ ਜਿਹੜਾ ਉਹ ਇਹਦਾ ਕਿੰਨਾ ਰਹਿਣ ਲੱਗਿਆ ਜੀ?
ਮੇਲੇ ਤੇ ਹੈ ਜੀ ਇਕਵੰਜਾ ਇੰਚੀ ਮਸ਼ੀਨ ਦਾ ਰੇਟ ਜਿਹੜਾ ਹੈਗਾ ਛੱਬੀ ਲੱਖ ਰੁਪਏ ਹੈ ਜੀ ਮੇਲੇ ਤੇ, ਔਰ ਮੇਲੇ ਤੇ ਸਪੈਸ਼ਲ ਡਿਸਕਾਊਂਟ ਹੈ ਜਿਹੜਾ ਆਪਾਂ ਇੱਕ ਲੱਖ ਰੁਪਏ ਦੇ ਰਹੇ ਹਾਂ।
ਠੀਕ ਹੈ ਜੀ, ਮੇਲੇ ਦਾ ਇੱਕ ਲੱਖ ਰੁਪਏ ਦਾ ਡਿਸਕਾਊਂਟ ਵੀ ਮਿਲ ਰਿਹਾ।
ਹਾਂਜੀ ਹਾਂਜੀ,
ਜਿੰਨੇ ਕਸਾਈ ਵਾਲੇ ਪਾਰਟ ਪੂੰਟ ਹੈ ਸਾਨੂੰ ਮੋਟਾ ਮੋਟਾ ਦੱਸ ਦਿਓ ਵੀ ਉਹ ਸਟੀਲ ਦੇ ਵਰਤੇ ਜਾਂ ਆਪਣਾ।
ਉਹੀ ਹੈ ਜੀ, ਜਿਵੇਂ ਮੈਂ ਇਹ ਕਿਹਾ ਕਿ ਮਤਲਬ ਸਟੈਂਡਰਡ ਨੇ ਜਿਹੜੇ ਹੈਗੇ ਆ ਲੋੜੀਂਦੇ ਅਨੁਸਾਰ, ਕਸਟਮਰ ਦੀ ਲੋੜੀਂਦੇ ਅਨੁਸਾਰ ਇਹਦੇ ਵਿੱਚ ਚੇਂਜਸ ਕੀਤੀਆਂ ਕਿ ਆਮ ਜਦੋਂ ਦੇਖਦੇ ਸੀ ਕਿ ਬਾਰਿਸ਼ ਦੇ ਵਿੱਚ ਉਹ ਜਿਹੜੀ ਜਿਹੜੀ ਕੰਬਾਈਨ ਦੀ ਹੈ ਉਹਦੀ ਮਿਆਦ ਵਧਾਉਣ ਵਾਸਤੇ, ਤੇ ਅਸੀਂ ਜਿਵੇਂ ਹੁਣ ਕਟਰਬਾਰ ਦੀ ਜਿਹੜੀ ਚਾਦਰ ਹੈ ਉਹ ਨਿਚਲੀ ਚਾਦਰ ਹੈ, ਨਿਚਲੀ ਚਾਦਰ ਜਿਹੜੀ ਹੈਗੀ ਹੈ ਉਹ ਸਟੀਲ ਦੀ ਲਾਤੀ ਹੈ।
ਜੀ ਹਾਂਜੀ ਜੀ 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 ਹੂੰ ਓਕੇ, ਜਿਹੜਾ ਕਸਾਈ ਵਾਲਾ ਪਾਰਟ ਆ ਗਿਆ
ਉਹਦੇ ਉਹ ਤੋਂ ਬਾਅਦ ਜਿਹੜਾ ਹੈਗਾ ਫੀਡਰ ਹੈ, ਫੀਡਰ ਦੇ ਥੱਲੇ ਚੈਨਾਂ ਚੱਲਦੀਆਂ, ਉਹਦੇ ਨਾਲ ਘਸ ਜਾਂਦਾ ਸੀ।
ਜੀ, ਘਸ ਜਾਂਦਾ ਜੀ, ਘਸ ਜਾਂਦਾ।
ਉਹ ਜਿਹੜਾ ਹੈਗਾ ਅਸੀਂ ਚਾਦਰ ਜਿਹੜੀ ਹੈ ਪੂਰੀ ਸਟੇਨਲੈਸ ਸਟੀਲ ਦੀ ਲਾਤੀ।
ਉਹ ਸਟੀਲ ਆ ਗਈ ਜੀ।
ਉਹ ਤੋਂ ਬਾਅਦ ਜਿਹੜਾ ਹੈਗਾ ਅਸੀਂ ਕੀ ਨਾਮ ਹੈ, ਐਲੀਵੇਟਰ ਜਿਹੜੇ ਹੈਗੇ ਆ, ਐਲੀਵੇਟਰ ਵੀ ਜਿਹੜੇ ਥੱਲੇ ਵਾਲੇ ਹੈਗੇ ਆ, ਥੱਲੇ ਵਾਲੀ ਪਲੇਟ ਹੈ ਉਹ ਵੀ ਸਟੀਲ ਦੀ ਲਾਤੀ।
ਐਲੀਵੇਟਰ ਆ ਗਏ ਜੀ। ਹਾਂਜੀ, ਠੀਕ ਹੈ ਜੀ।
ਕਈ ਮਾਡਲ ਦੇ ਵਿੱਚ ਜੇ ਕਸਟਮਰ ਮੰਗਦਾ ਤਾਂ ਅਸੀਂ ਐਲੀਵੇਟਰ ਪੂਰੇ ਵੀ ਸਟੀਲ ਵਾਲੇ ਦੇ ਦਿੰਦੇ ਹੈਗੇ, ਫੁੱਲ ਵੀ ਕਰ ਦਿੰਦੇ ਹੈਗੇ ਆ।
ਓਕੇ, ਪੂਰੇ ਫੁੱਲ ਵੀ ਕਰ ਦਿੰਦੇ। ਠੀਕ ਹੈ ਜੀ।
ਜਿੱਥੇ ਇੰਜਣ ਦੀ ਮਾਊਂਟਿੰਗ ਕੀਤੀ ਹੈ ਉਹ ਵੀ ਸਟੇਨਲੈਸ ਸਟੀਲ ਹੈਗੀ ਹੈ।
ਉਹ ਸਟੀਲ ਦੇ ਜੀ।
ਇਹਦੇ ਵਿੱਚ ਜਿਹੜਾ ਹੈਗਾ ਉਹਦਾ ਟੈਂਕ ਹੈ ਉਹ ਵੀ ਸਟੇਨਲੈਸ ਸਟੀਲ ਦਾ ਹੈਗਾ।
ਹੂੰ, ਜਿੱਥੇ ਮਤਲਬ ਬਰਮ ਚੱਲਣੇ ਆ, ਬਰਮ ਬਾਡੀ ਜਿੱਥੇ ਵੀ ਹੋਈ।
ਹਾਂ, ਹੁਣ ਜਿੱਥੇ ਬਾਰਿਸ਼ ਤੋਂ ਬਚਾਉਣ ਵਾਸਤੇ ਪੂੰਛ ਹੈ, ਪੂੰਛ ਦਾ ਜਿਹੜਾ ਸਰਫੇਸ ਸੀ ਉਹ ਸਾਰਾ ਕਰੋਸ਼ਨ ਨਾਲ ਭਰ ਜਾਂਦਾ ਸੀ, ਉਹ ਵੀ ਅਸੀਂ ਸਟੇਨਲੈਸ ਸਟੀਲ ਦਾ ਉਹ ਕਰਦੇ।
ਓਕੇ, ਉਹ ਵੀ ਸਟੀਲ ਦਾ ਕਰਤਾ ਆਪਣਾ। ਠੀਕ ਹੈ ਜੀ। ਤੇ ਪੇਂਟ ਦੀ ਗੱਲ ਕਰੀਏ ਆਪਾਂ, ਪੇਂਟ ਕਿਹੜਾ ਵਰਤ ਰਹੇ ਹਾਂ ਜੀ?
ਪੇਂਟ ਪੀਯੂ ਪੇਂਟ ਕਰਦੇ ਹਾਂ ਜੀ ਆਪਾਂ ਇੱਥੇ।
ਅੱਛਾ, ਜਿਹੜਾ ਉਹ ਬਲਾਸਟ ਕਰਕੇ ਮਤਲਬ ਕਹਿ ਦਿੰਦੇ ਹਨ,
ਹਾਂਜੀ ਹਾਂਜੀ, ਬਲਾਸਟ ਕਰਕੇ, ਬਲਾਸਟ ਕਰਕੇ ਤਾਂ ਵੀਰ ਜੀ ਸੈਂਡ ਬਲਾਸਟਿੰਗ ਹੁੰਦੀ ਹੈ ਇਹ।
ਸੈਂਡ ਬਲਾਸਟਿੰਗ। ਹਾਂਜੀ
ਸੈਂਡ ਬਲਾਸਟਿੰਗ ਦਾ ਕੀ ਹੈ, ਸ਼ਰੇ ਨਾਲ ਜਿਹੜੀ ਹੈ, ਸ਼ਰੇ ਦੇ ਗੰਨ ਨਾਲ ਉਹ ਪੇਂਟ ਜਿਹੜਾ ਪੇਂਟ ਦਾ ਪਕੜਾ ਜਿਹੜਾ ਹੈਗਾ ਵੱਧ ਜਾਂਦਾ।
ਹਾਂਜੀ, ਵੱਜ ਜਾਂਦਾ, ਮਤਲਬ ਜਰ ਤਾਰ ਦਿੰਦਾ ਸ਼ੀਟ ਤੋਂ ਐਨ।
ਹਾਂ, ਵੱਧ ਜਾਂਦਾ। ਹਾਂ ਹਾਂਜੀ ਜੀ,
ਬਿਲਕੁਲ। ਤੇ ਅੱਗੇ ਜਿਹੜੀ ਉਹ ਹੈ, ਉਹ ਉਹ ਇਸ ਵਾਰ ਨਵਾਂ ਹੀ ਹਨਾ ਕਨਸੈਪਟ ਹੈ ਮੇਲੇ ਦੇ ਵਿੱਚ, ਐਵੇਂ ਦੀ ਮਸ਼ੀਨ ਪਹਿਲਾਂ ਦੇਖੀ ਨਹੀਂ ਕਿਤੇ।
ਹਾਂਜੀ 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 ਹਾਂ, ਦੇਖੀ ਤਾਂ ਨਹੀਂ ਜੀ, ਦੇਖੀ, ਹਾਂ ਦੇਖੀ ਦੇਖੀ ਤਾਂ ਨਹੀਂ ਜੀ ਤੁਸੀਂ, ਕਿਉਂਕਿ ਅੱਜ ਦੇ ਅੱਜ ਦੇ ਰੁਝਾਨ ਦੇ ਮੁਤਾਬਕ ਲੋਕਾਂ ਨੂੰ ਕੀ ਹੋ ਗਿਆ ਸੀ ਕਿ ਪਰਾਲੀ ਵਾਸਤੇ ਪਰਾਲੀ ਨੂੰ ਦੁਬਾਰਾ ਇਕੱਠਾ ਕਰਨ, ਪਰਾਲੀ ਨੂੰ ਦੁਬਾਰਾ ਇਕੱਠਾ ਕਰਨਾ ਪੈਂਦਾ ਸੀ।
ਇਹ ਟੋਕਰੀ ਲੱਗੀ ਵੀ ਹੈ ਮੂਹਰੇ, ਕੀ ਕਿਹੜੀ ਕਿਹੜੀ ਫਸਲ ਲਈ ਦਿਖਾ ਦਿਓ ਜੀ। ਜੀ ਜੀ
ਜਦੋਂ ਪਰਾਲੀ ਨੂੰ ਦੁਬਾਰਾ ਇਕੱਠਾ ਕਰਨਾ ਪੈਂਦਾ ਸੀ ਤੇ ਪਰਾਲੀ ਨੂੰ ਇਕੱਠੇ ਕਰਦੇ ਕਰਦੇ ਲੋਕਾਂ ਨੂੰ ਇੱਕ ਹੋਰ ਮਸ਼ੀਨ ਦੀ ਲੋੜ ਪੈਂਦੀ ਸੀ।
ਜੀ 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 ਹਾਂਜੀ,
ਇਸ ਕਰਕੇ ਅਸੀਂ ਇਹੋ ਜਿਹੀ ਮਸ਼ੀਨ ਬਣਾਈ ਕਿ ਜਿਹੜੇ ਲੋਕੀ ਹੈ ਨਾ ਨਾਲ ਪਰਾਲੀ ਨੂੰ ਜਿਹੜੇ ਕਰਚੇ ਬਣਾਉਣੀ ਹੈ ਜਾਂ ਉਹਨੂੰ ਤੂੜੀ ਬਣਾਉਣੀ ਹੈ ਉਹਦੇ ਵਿੱਚ ਹੀ ਹੈ।
ਬਿਲਕੁਲ ਬਿਲਕੁਲ। ਹਾਂਜੀ,
ਖਾਸ ਕਰਕੇ ਜਿਹੜਾ ਹੈਗਾ ਇਹਦੇ ਵਿੱਚ ਅਸੀਂ ਮਤਲਬ ਕਣਕ ਜਿਹੜੀ ਹੈ, ਕਣਕ ਦੀ ਤੂੜੀ ਨਾਲੋਂ ਨਾਲ ਬਣਾ ਸਕਦੇ, ਦਾਲਾਂ ਕੱਢ ਸਕਦੇ ਹਾਂ।
ਇਹਦੇ ਵਿੱਚ ਠੀਕ ਹੈ ਜੀ, ਕਣਕ ਦੀ।
ਦਾਲਾਂ ਦੇ ਜਿਹੜੇ ਕਚਰੇ ਰਹਿ ਜਾਣਗੇ ਉਹ ਪਿੱਛੇ ਚਲੇ ਜਾਣਗੇ, ਦਾਲ ਉੱਤੇ ਚਲੀ ਜਾਊਗੀ।
ਠੀਕ ਹੈ। ਇਹਦੇ ਨਾਲ ਮਸ਼ੀਨ ਦੇ ਨਾਲ ਕਟਰ ਕਿੰਨੇ ਤਰ੍ਹਾਂ ਦੇ ਤੁਸੀਂ ਦਿੰਦੇ ਹੋ?
ਕਟਰ ਹੈ, ਦੋ ਤਰ੍ਹਾਂ ਦੇ ਕਟਰ ਵੀਰ ਜੀ ਮਿਲਦੇ ਆ।
ਠੀਕ ਹੈ।
ਇੱਕ ਤਾਂ ਤੁਹਾਡੇ ਟੋਕਰੀ ਮਿਲ ਗਈ ਜਿਹਦੇ ਤੇ ਤੁਸੀਂ ਖੜੇ ਖੜੇ ਜਿਹੜੇ ਹੈਗੀ ਆ ਉਹ ਗੰਨਾ ਬੰਨ ਕੇ ਸਿੱਟ ਸਕਦੇ ਹੋ।
ਹਾਂਜੀ, ਹਾਂ। ਅੱਛਾ, ਫੋਰ ਵੀਲ ਦੇ ਵਿੱਚ ਮੈਂ ਪਿੱਛੇ ਹਿੱਸਾ ਦੇਖ ਰਿਹਾ, ਬਹੁਤ ਹੈਵੀ ਡਿਊਟੀ ਹੈ। ਤੁਸੀਂ ਕਿਹੜਾ ਪਿੱਛੇ ਹਿੱਸਾ ਯੂਜ਼ ਕਰ ਰਹੇ ਹੋ ਜੀ ਇਹਦੇ?
ਟਾਟਾ ਦਾ ਜੀ ਇਹਦਾ ਹਿੱਸਾ
ਅੱਛਾ, ਪਿਛਲਾ ਹਿੱਸਾ ਜਿਹੜਾ ਉਹ ਟਾਟਾ ਦਾ ਤੁਸੀਂ ਯੂਜ਼ ਕਰਦੇ ਹੋ।
ਟਾਟਾ ਦਾ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਇਹਨੂੰ ਫਰੰਟ ਆਪਾਂ ਗੇਅਰ ਦੇਖੀਏ, ਮੇਨ ਗੇਅਰ ਦੀ ਤੁਹਾਡੀ ਮੈਨੂਫੈਕਚਰਿੰਗ ਆਪਣੀ ਹੈ ਜਾਂ ਮਤਲਬ?
ਨਹੀਂ ਦੇਖੋ ਜੀ, ਇਹਦਾ ਆਊਟਸੋਰਸ ਕਰਦੇ ਆ ਜੀ ਇਹ ਹੈ।
ਜੀ
ਕੁਛ ਚੀਜ਼ਾਂ ਹੈਗੀਆਂ ਕੰਪਨੀ ਆਊਟਸੋਰਸ ਕਰ ਲੈਂਦੀ ਹੈ, ਕੁਛ ਚੀਜ਼ਾਂ ਜਿਹੜੀਆਂ ਹੈਗੀਆਂ ਆਪਦੀਆਂ ਆਪ ਬਣਾ ਲੈਂਦੀ ਹੈਗੀ ਹੈ।
ਹਾਂਜੀ, ਤੁਸੀਂ ਆਪ ਬਣਾ ਲੈਂਦੇ ਹੋ।
ਹਾਂ, ਉਹ ਇਨਬਿਲਟ ਕਰ ਲੈਂਦੇ ਆ, ਹਾਊਸ ਇਨਬਿਲਟ ਕਰ ਲੈਂਦੇ ਆ।
ਇੰਜਣ ਦੇਖੀਏ ਆਪਾਂ, ਇਹ ਮਸ਼ੀਨ ਤੇ ਵੀ ਇੰਜਣ ਕਿੰਨੇ ਐਚਪੀ ਰੱਖਿਆ ਹੋਇਆ
ਇੰਜਨ ਦੋ ਤਰ੍ਹਾਂ ਦੇ ਵੀਰ ਜੀ ਇੰਜਨ ਹੈ, ਇੱਕ ਸੌ ਇੱਕ ਐਚ ਪੀ ਵੀ ਆਉਂਦਾ, ਇੱਕ ਸੌ ਤੇਤੀ ਐਚ ਪੀ ਵੀ ਆਉਂਦਾ ਹੈਗਾ।
ਜੀ? ਇੱਕ ਸੌ ਤੇਤੀ ਐਚਪੀ ਵੀ ਆਉਂਦਾ।
ਹਾਂ, ਜਿਵੇਂ
ਠੀਕ ਹੈ ਜੀ। ਸਟੈਂਡਰਡ ਦਾ ਆਪਣਾ ਵੀ ਕੋਈ ਇੰਜਣ ਮਤਲਬ?
ਸਟੈਂਡਰਡ ਨੇ ਐਸ ਹਜੇ ਤੱਕ ਕੋਈ ਇੰਜਨ ਨਹੀਂ ਆਪ ਬਣਾਇਆ ਹੈਗਾ।
ਠੀਕ ਹੈ ਜੀ।
ਹਾਂਜੀ, ਜਿਹੜਾ ਸੈਲਫ ਪ੍ਰੋਪੈਲਡ ਤੇ ਇੰਜਨ ਲੱਗਿਆ ਹੋਵੇ ਉਹ ਨਹੀਂ ਬਣਾਇਆ ਹੈ।
ਮਸ਼ੀਨ ਦੇ ਇੰਜਣ ਜਿਹੜਾ ਉਹ ਮਤਲਬ ਓਕੇ ਓਕੇ, ਠੀਕ ਹੈ ਜੀ।
ਹਾਂਜੀ ਹਾਂ
ਤੇ ਇੱਧਰ ਆਪਾਂ ਟਰੈਕਟਰ ਵਾਲੀ ਮਸ਼ੀਨ ਦਿਖਾ ਦਈਏ ਇੱਧਰ ਨੂੰ ਵੀ।
ਹਾਂਜੀ ਹਾਂਜੀ।
ਤੇ ਟਰੈਕਟਰ ਵਾਲੀ ਮਸ਼ੀਨ ਵੀ ਤਕਰੀਬਨ ਜਿੱਥੇ ਤੱਕ ਮੇਰੀ ਨੌਲੇਜ ਦੇ ਵਿੱਚ ਹੈ, ਟਰੈਕਟਰ ਵਾਲੀ ਕੰਬਾਈਨ ਦੇ ਵਿੱਚ ਟੌਪ ਤੇ ਚੱਲ ਰਹੀ ਹੈ ਸਟੈਂਡਰਡ ਫਿਲਹਾਲ, ਹੈ ਨਾ ਜੀ?
ਹਾਂਜੀ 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 ਹਾਂਜੀ।
ਤੇ ਇਹਦੇ ਵਿੱਚ ਇਸ ਵਾਰ ਕੀ ਚੇਂਜਸ ਕੀਤੇ ਆ ਤੇ ਕਿੰਨਾ ਕੁ ਇਹਦਾ ਰੇਟ ਹੈ?
ਇਹ ਚੁਰੰਜਾ ਇਹ ਚੁਰੰਜਾ ਇੰਚੀ ਮਸ਼ੀਨ ਹੈ ਜੀ।
ਇਹ ਉਹਦੇ ਨਾਲੋਂ ਵੱਡੀ ਹੋ ਗਈ, ਉਹਦੇ ਨਾਲੋਂ ਸੈਲਫ ਨਾਲ
ਹਾਂ ਹਾਂ ਹਾਂਜੀ, ਇਹਦੇ ਥ੍ਰੈਸ਼ਰ ਸਾਈਜ਼ ਜਿਹੜਾ ਹੈਗਾ ਚੁਰੰਜਾ ਇੰਚੀ ਹੈ।
ਚੁਰੰਜਾ ਇੰਚੀ ਥ੍ਰੈਸ਼ਰ ਵੱਧ ਗਿਆ, ਤਿੰਨ ਇੰਚ ਵੱਧ ਗਿਆ।
ਆਮ ਜਿਹੜੀ ਇਕਵੰਜਾ, ਹਾਂ, ਆਮ ਇਕਵੰਜਾ ਇੰਚੀ ਜਿਹੜਾ ਹੈਗਾ ਮਸ਼ੀਨ ਚੱਲਦੀ ਹੈ, ਲੋਕੀ ਹੁਣ ਚੁਰੰਜਾ ਇੰਚੀ ਹੈ।
ਹਾਂਜੀ।
ਕਈ ਵਾਰੀ ਜਿਹੜਾ ਹੁੰਦਾ ਲਾਣਾ ਜ਼ਿਆਦਾ ਹੁੰਦਾ, ਉਹ ਲਾਣਾ ਜ਼ਿਆਦਾ ਕਰਕੇ ਜਿਹੜਾ ਹੈਗਾ ਉਹ ਜਿਹੜਾ ਹੈਗਾ ਚੋਕਿੰਗ ਦੀ ਪ੍ਰੋਬਲਮ ਨਹੀਂ ਹੁੰਦੀ ਹੈਗੀ।
ਹੂੰ ਇਹ ਚੁਰੰਜਾ ਇੰਚੀ ਤਾਂ ਉਰੇ ਤੋਂ ਹੋ ਗਈ, ਫਿਰ ਇਹ ਚ ਸਟਾਹ ਵਾਕਰ ਕਿੰਨੇ ਆ?
ਹਾਂਜੀ ਹਾਂ, ਨਹੀਂ, ਇਹ ਚੁਰੰਜਾ ਇੰਚੀ ਇੱਥੋਂ ਹੀ ਨਹੀਂ ਹੋ ਗਈ ਵੀਰ ਜੀ, ਜਿਹੜੀ ਚੈਸੀ ਹੈ ਸਾਰੀ ਚੁਰੰਜਾ ਇੰਚੀ ਹੈ ਧੁਰ ਤੱਕ।
ਅੱਛਾ, ਧੁਰ ਤੱਕ, ਫੀਡਰ ਤੋਂ ਲੈ ਕੇ ਪਿੱਛੇ ਤੱਕ।
ਹਾਂ, ਥ੍ਰੈਸ਼ਰ, ਹਾਂ ਹਾਂਜੀ, ਜੇ ਥ੍ਰੈਸ਼ਰ ਚੁਰੰਜਾ ਸਾਈਜ਼ ਹੋ ਜਾਊਗਾ, ਸਾਰੀ ਬਾਡੀ ਵੀ ਜਿਹੜੀ ਹੈ ਚੁਰੰਜਾ ਸਾਈਜ਼।
ਫਿਰ ਸਟਾਹ ਵਾਕਰ ਕਿੰਨੇ ਆ ਜੀ?
ਇਹ ਸਟਾਫ ਅੱਕਰ ਪਾਏ ਹੈ, ਪਰ ਸਟਾਫ ਅੱਕਰ ਦਾ ਸਾਈਜ਼ ਵਧਾ ਕੇ ਉਹਨੂੰ ਪੰਜ ਵੀ ਕੀਤੇ ਜਾ ਸਕਦੇ ਹੈਗੇ ਆ।
ਮਤਲਬ ਉਹਦੀ ਸਟਾਹ ਵਾਕਰ ਦੀ ਆਪਾਂ ਚੌੜਾਈ ਘਟਾ ਦਈਏ,
ਹਾਂ ਹਾਂ, ਕਈਆਂ ਦੇ ਜਿਵੇਂ ਇਕਵੰਜਾ ਇੰਚੀ ਦੇ ਵਿੱਚ ਹੈ, ਉਹਦੇ ਚ ਪੰਜ ਹੈ।
ਠੀਕ ਹੈ।
ਹਾਂ, ਮੈਨੂਫੈਕਚਰਰ ਨੇ ਜਦੋਂ ਤਿੰਨ ਇੰਚੀ ਵਧਾ ਦਿੱਤੇ ਸਟਾਫ ਅੱਕਰ ਦੇ ਨਾਲ, ਉਹ ਪੰਜ ਜਿਹੜਾ ਥੋੜਾ ਜਿਹਾ ਸਾਈਜ਼ ਛੇ size.
ਫਿਰ ਇਹਦਾ ਜੋ ਕਟਰ ਸਾਈਜ਼ ਹੈ, ਇਹ ਵੀ ਵੱਡਾ ਕੀਤਾ ਜਾਂ ਕਟਰ ਸੇਮ ਹੈ ਜੀ?
Cutter cutter size same ਹੈ ਜੀ, ਤੇਰਾਂ ਚ ਵੀ ਆਂਦਾ, ਚੌਦਾਂ ਚੌਦਾਂ ਚ ਵੀ ਆਂਦਾ।
ਅੱਛਾ, ਸਾਢੇ ਤੇਰਾਂ ਚੋਂ ਚੌਦਾਂ ਚ ਵੀ ਆਉਂਦਾ, ਠੀਕ ਹੈ ਜੀ, ਠੀਕ ਹੈ।
ਹਾਂਜੀ
ਇਹਦੇ ਚ ਵੀ ਪਾਰਟ ਜਿਹੜੇ ਆਪਾਂ ਦੇਖੀਏ ਘਸਾਈ ਵਾਲੇ ਉਨੇ ਹੀ ਹੈ।
ਹਾਂਜੀ ਹਾਂਜੀ ਹਾਂਜੀ, ਸਟੀਲੀ ਵਾਲੀ ਹੈ।
ਜੋ ਤੁਸੀਂ ਮੇਲੇ ਤੇ ਰੇਟ ਲਿਖਿਆ ਬਾਰਾਂ ਲੱਖ ਪੰਜਾਹ ਹਜ਼ਾਰ ਰੁਪਏ ਦੱਸਿਆ, ਇਹ ਚ ਟਰੈਕਟਰ ਵਿੱਚ ਹੈ ਜਾਂ ਟਰੈਕਟਰ ਦਾ ਸੈਪਰੇਟ ਹੈ ਰੇਟ?
ਟਰੈਕਟਰ ਇਹ ਤੋਂ ਅਲੱਗਾ ਹੈ ਜੀ, ਸਾਢੇ ਸੱਤ ਲੱਖ ਰੁਪਏ ਦਾ ਟਰੈਕਟਰ ਹੈ, ਸਾਢੇ ਬਾਰਾਂ ਲੱਖ ਰੁਪਏ ਦੀ ਮਸ਼ੀਨ ਹੈ।
ਵੀ ਜੋ ਤੁਸੀਂ ਟਰੈਕਟਰ ਇਹੀ ਰੱਖਦੇ ਹੋ ਜਾਂ ਕਸਟਮਰ ਦੀ ਰਿਕੁਆਇਰਮੈਂਟ ਹੈ ਵੀ ਮੈਂ ਆਪਣਾ ਰਖਾਉਣਾ ਚਾਹੁੰਦਾ?
ਕਸਟਮਰ ਕੋਈ ਵੀ ਪੰਜਾਹ ਐਚ ਪੀ ਦਾ ਟਰੈਕਟਰ, ਪੰਜਾਹ ਡਬਲ ਕਲੱਚ, ਪਰ ਜੇ ਮਸ਼ੀਨ ਪਚਵੰਜਾ ਇੰਚੀ ਹੋ ਜਾਂਦੀ ਤਾਂ ਸੱਠ ਐਚ ਪੀ ਦਾ ਟਰੈਕਟਰ ਚਾਹੀਦਾ।
ਤੁਸੀਂ ਠੀਕ ਹੈ, ਤੁਸੀਂ ਸੱਠ ਐਚ ਪੀ ਰეკਮੈਂਡ ਕਰਦੇ।
ਹਾਂਜੀ ਹਾਂਜੀ।
ਇਹਦੇ ਚ ਕੀ ਕੁਆਲਿਟੀ ਖਾਸ ਕੀ ਹੈ, ਹਨਾ, ਇਹਦੇ ਇਹਦੇ ਬਾਰੇ ਦੱਸ ਦਿਓ ਸਾਨੂੰ ਵੀ।
ਕਿਵੇਂ ਮਸ਼ੀਨ ਦੇ ਵਿੱਚ ਮਸ਼ੀਨ ਦੀਆਂ ਵਿਸ਼ੇਸ਼ਤਾਵਾਂ ਇਹ ਹੈਗੀਆਂ ਜੀ, ਇੱਕ ਤਾਂ ਤੁਹਾਨੂੰ ਆਹ ਜਿਹੜਾ ਹੈਗਾ ਬਲੋਅਰ ਹੈ, ਇਹ ਬਲੋਅਰ ਫੈਨ ਦੇ ਜਿਹੜਾ ਹੈਗਾ ਪੁਲੀ ਬਣਾਈ ਹੈ ਪੂਰੀ ਵੇਰੀਏਬਲ ਪੁਲੀ ਨਾਲ, ਇਹਨੂੰ ਵੇਰੀਏਬਲ ਪੁਲੀ ਕਹਿ ਦਿੰਦੇ ਆ, ਕਿ ਜਿਹੜੇ ਆਪਾਂ ਚੱਕਰ ਆ ਜਿਹੜੇ ਘਟਾ ਵਧਾ ਸਕਦੇ ਹੈਗੇ ਆ।
ਹਾਂਜੀ ਜੀ, ਓਕੇ। ਉਹ ਮਤਲਬ ਸਪਰਿੰਗ ਸਿਸਟਮ ਆ ਗਿਆ, ਜਿਵੇਂ ਪੱਲਿਆਂ ਦੇ ਚੱਕਰ ਵਧਾਉਂਦੇ ਘਟਾਉਂਦੇ ਆਪਾਂ, ਠੀਕ ਹੈ।
ਹਾਂਜੀ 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 ਹਾਂਜੀ।
ਤੇ ਜਿੰਨੇ ਵੀ ਪਾਰਟ ਹੈ ਇਹਦੇ ਚ, ਉਹਦੇ ਵਾਂਗ ਸਟੇਨਲੈਸ ਸਟੀਲ ਦੇ ਪੂਰੇ।
ਨਹੀਂ ਨਹੀਂ, ਹਾਂਜੀ, ਜਿਵੇਂ ਆਪਣੇ ਸੈਲਫ ਪ੍ਰੋਪੈਲਰ ਦੇ ਲਾਏ ਹੋਏ ਆ, ਇਹਦੇ ਵੀ ਮੈਕਸਿਮਮ ਉਨੀਆਂ ਥਾਵਾਂ ਤੇ ਸਟੇਨਲੈਸ ਸਟੀਲ ਪਰ ਲਾਇਆ ਹੋਇਆ।
ਇਹ ਮਸ਼ੀਨ ਦੀ ਆਪਾਂ ਜ਼ਿਆਦਾ ਵਿਕਰੀ ਦੀ ਗੱਲ ਕਰੀਏ, ਕਿਹੜੇ ਸੂਬੇ 'ਚ ਜ਼ਿਆਦਾ ਜਾਂਦੀ ਹੈ ਜੀ ਇਹ?
ਦੇਖੇ ਇਹ ਮਤਲਬ ਨੇ ਜੀ, ਚੁਰੰਜਾ ਇੰਚੀ ਜਿਹੜੀ ਮਸ਼ੀਨ ਹੈ ਉਹ ਤਾਂ ਜ਼ਿਆਦਾ ਪੰਜਾਬ 'ਚ ਵਿਕਦੀ ਹੈ।
ਠੀਕ ਹੈ ਜੀ।
ਸਟੈਂਡਰਡ ਜਿਹੜਾ ਹੈਗਾ ਨੰਬਰ ਵਨ ਹੈ ਮਸ਼ੀਨ ਦੇ ਵਿੱਚ, ਟਰੈਕਟਰ ਡਿਵਨ ਕੰਬਾਈਨ ਦੇ ਵਿੱਚ, ਟਰੈਕਟਰ ਡਿਵਨ ਕੰਬਾਈਨ ਦੇ ਵਿੱਚ।
ਜਿਹੜੀ ਟਰੈਕਟਰ, ਜੀ ਜੀ ਜੀ,
ਤੇ ਸਭ ਤੋਂ ਜ਼ਿਆਦਾ ਮਸ਼ੀਨ ਜਿਹੜੀ ਹੈ ਅਸੀਂ ਸਾਊਥ ਦੇ south Indian south India 'ਚ ਵੇਚਦੇ ਆ, ਜਿਹਦੇ ਵਿੱਚ ਤਾਮਿਲਨਾਡੂ ਹੈ, ਔਰ ਹਰ ਹਰ ਸਾਲ ਜਿਹੜਾ ਹੈਗਾ ਪੰਜ ਸੌ ਤੋਂ ਲੈ ਕੇ ਛੇ ਸੌ ਮਸ਼ੀਨ ਵੇਚਦੇ ਆ ਅਸੀਂ।
ਤਾਮਿਲਨਾਡੂ। ਓਕੇ ਜੀ, ਓਕੇ, ਠੀਕ ਹੈ ਜੀ, ਠੀਕ ਹੈ। ਸੋ ਇਹਦੀ ਤੁਸੀਂ ਬਾਕੀ ਇਹਦੀ ਦੀ ਗਾਰੰਟੀ ਵਾਰੰਟੀ ਕਿੰਨੇ ਟਾਈਮ ਦੀ ਦਿੰਦੇ ਹੋ
ਅਸੀਂ ਇੱਕ ਸੀਜ਼ਨ ਦੀ ਇੱਕ ਸੀਜ਼ਨ ਦੀ ਵਾਰੰਟੀ ਦਿੰਦੇ ਆ, ਹਾਂ, ਔਰ ਦੋ ਸੀਜ਼ਨ ਦੀ ਜਿਹੜੀ ਹੈਗੀ ਹੈ ਸਰਵਿਸ ਫ੍ਰੀ ਦਿੰਦੇ ਆ।
ਵਾਰੰਟੀ? ਮਤਲਬ ਚਾਹੇ ਉਹ ਸੈਲਫ ਕੰਬਾਈਨ ਹੋਈ, ਸਭ ਤੋਂ ਪਰਾਂ ਵਾਲੀ, ਚਾਹੇ ਟਰੈਕਟਰ ਵਾਲੀ ਕੰਬਾਈਨ ਹੋਈ, ਜੋ ਮਰਜ਼ੀ ਹੋਈ, ਹੈ ਨਾ ਜੀ?
ਹਾਂਜੀ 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 ਹਾਂਜੀ।
ਜੇ ਕਿਸੇ ਗੇਅਰ 'ਚ ਦਿੱਕਤ ਹੈ, ਮਸ਼ੀਨ ਦੇ ਅਸੈਂਬਲੀ 'ਚ ਕੋਈ ਦਿੱਕਤ ਹੈ, ਤਾਂ ਉਹ ਸਾਰੀ ਤੁਸੀਂ ਸੋਲਵ ਕਰਕੇ ਦੇਣੇ ਜੀ, ਉਹ ਸਟੈਂਡਰਡ
ਹਾਂ, ਜੇ ਕੋਈ ਟੈਕਨੀਕਲ ਫਾਲਟ ਹੈ ਉਹ ਸਟੈਂਡਰਡ ਦਾ ਹੈ। ਅਗਰ ਅਗਰ ਕੋਈ ਐਕਸੀਡੈਂਟ ਕਰ ਦਿੰਦਾ ਹੈ ਗ੍ਰਾਹਕ, ਐਕਸੀਡੈਂਟ ਦੇ ਨਾਲ ਕੋਈ ਪ੍ਰੋਬਲਮ ਆ ਜਾਂਦੀ, ਉਹਦੇ ਵਿੱਚ ਸਟੈਂਡਰਡ ਦੀ ਕੋਈ ਪ੍ਰੋਬਲਮ ਸਟੈਂਡਰਡ ਨਹੀਂ ਰਿਸਪੌਂਸ।
ਜੀ। ਇਹਦੇ ਤੇ ਵੀ ਡਿਸਕਾਊਂਟ ਹੈ ਜੀ ਕੋਈ ਮੇਲੇ ਤੇ?
ਹਾਂ, ਮੇਲੇ ਦੇ ਵਿੱਚ ਇਹਦੇ ਤੇ ਪੰਜਾਹ ਹਜ਼ਾਰ ਰੁਪਏ ਡਿਸਕਾਊਂਟ ਦੇ ਰਹੇ ਹਾਂ।
ਅੱਛਾ, ਇਹਦੇ ਤੇ ਪੰਜਾਹ ਹਜ਼ਾਰ ਡਿਸਕਾਊਂਟ ਦੇ ਰਹੇ।
ਹਾਂ ਹਾਂਜੀ।
ਸੋ ਬਹੁਤ ਬਹੁਤ ਸ਼ੁਕਰੀਆ ਸਰ, thank you.